ਬਾਈ ਜੀ,
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵੇਲੇ ਆਪਾਂ ਘੋਨੇਵਾਲ ਦੇ ਨੇੜੇ ਮਾਛੀਵਾਲਾ ਪਿੰਡ ਦੇ ਜ਼ਮੀਨ ਦੇ ਵਿੱਚ ਖੜ੍ਹੇ ਹਾਂ। ਮੈਂ ਅੱਜ ਫਿਰ ਇੱਕ ਵਾਰ ਆਪਣੇ ਮੁੱਖ ਮੰਤਰੀ ਸਾਹਿਬ ਦਾ, ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਬਹੁਤ ਧੰਨਵਾਦ ਕਰਨਾ ਚਾਹੁੰਦਾ। ਉਹਨਾਂ ਨੇ ਕੁਝ ਦਿਨ ਪਹਿਲਾਂ ਮੈਂ ਅਪੀਲ ਕੀਤੀ ਸੀਗੀ, ਇਸੇ ਹੀ ਜ਼ਮੀਨ ਤੇ ਖੜ੍ਹ ਕੇ ਮੈਂ ਅਪੀਲ ਕੀਤੀ ਕਿ ਸਰ, ਇੱਕ ਪਾਲਿਸੀ ਲਾਗੂ ਕਰ ਦਿਓ, ਜਿਸ ਦਾ ਖੇਤ ਉਸ ਦੀ ਰੇਤ। ਤੇ ਮਾਨ ਸਾਹਿਬ ਨੇ ਅਗਲੇ ਦਿਨ ਹੀ ਕੈਬਨਿਟ ਮੀਟਿੰਗ ਕਰਕੇ ਜਿਹੜਾ ਉਹ ਲਾਗੂ ਕਰ ਦਿੱਤੀ। ਅੱਜ ਅਸੀਂ ਉਸੇ ਜ਼ਮੀਨ ਦੇ ਵਿੱਚੋਂ, ਇਹ ਸਰਦਾਰ ਗੁਲਜ਼ਾਰ ਸਿੰਘ ਕਿਸਾਨ ਨੇ ਸਾਡੇ, ਜਿਨ੍ਹਾਂ ਦੇ 15 ਕਿੱਲਿਆਂ ਦੇ ਵਿੱਚ ਰੇਤ ਜਿਹੜੀ ਪੈ ਗਈ ਹੈ, ਇਹ ਰੇਤ ਚੁੱਕਣ ਦੀ ਜਿਹੜੀ ਆ ਸ਼ੁਰੂਆਤ ਕਰਨ ਲੱਗੇ ਹਾਂ। ਔਰ ਮੈਂ ਦੁਨੀਆ ਭਰ ਦੇ ਪੰਜਾਬੀਆਂ ਨੂੰ ਇਹ ਵੀ ਦੱਸਦਿਆਂ ਮਾਣ ਮਹਿਸੂਸ ਕਰਦਾ ਕਿ ਸਾਡੇ ਰਾਜ ਸਭਾ ਮੈਂਬਰ, ਸਾਡੀ ਪਾਰਟੀ ਦੇ ਬਹੁਤ ਸੀਨੀਅਰ ਨੇਤਾ ਰਾਘਵ ਚੱਢਾ ਜੀ, ਉਹਨਾਂ ਨੇ ਆਪਣੇ ਐਮਪੀ ਲੈਡ ਫੰਡ ਦੇ ਵਿੱਚੋਂ ਇੱਕ ਆਪਾਂ ਨੂੰ ਜੇਸੀਬੀ ਲੈ ਕੇ ਦਿੱਤੀ ਹੈ ਔਰ ਇੱਕ ਅੱਜ ਨਵਾਂ ਟਰੈਕਟਰ। ਦੋਵੇਂ ਚੀਜ਼ਾਂ ਅੱਜ ਹੀ ਮਤਲਬ ਜਿਹੜੀਆਂ ਉਹਨਾਂ ਨੇ ਲੈ ਕੇ ਭੇਜੀਆਂ। ਉਹਨਾਂ ਦਾ ਮੈਂ ਬਹੁਤ ਧੰਨਵਾਦ ਕਰਦਾ। ਪੰਜਾਬ ਤੋਂ ਸਾਡੇ ਰਾਜ ਸਭਾ ਦੇ ਮੈਂਬਰ ਨੇ, ਸਾਡੀ ਪਾਰਟੀ ਦੇ ਸੀਨੀਅਰ ਲੀਡਰ ਨੇ ਰਾਘਵ ਚੱਢਾ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੀ ਇੰਨੀ ਮਦਦ ਕੀਤੀ ਹੈ। ਆਪਣਾ ਟਾਈਮ ਕੱਢ ਕੇ ਕਦੀ ਫੇਰਾ ਵੀ ਇੱਥੇ ਮਾਰੋਗੇ ਤੇ ਸਾਡਾ ਹੋਰ ਮਨ ਜਿਹੜਾ ਖੁਸ਼ ਹੋ ਜਾਊਗਾ। ਸੋ ਮੈਂ ਅੱਜ ਫੇਰ ਇੱਕ ਵਾਰ ਆਪਣੇ ਮੁੱਖ ਮੰਤਰੀ ਸਾਹਿਬ ਦਾ ਧੰਨਵਾਦ ਕਰਦਾ। ਅਸੀਂ ਅੱਜ ਇਹ ਸ਼ੁਰੂਆਤ ਲੱਗੇ ਹਾਂ ਕਰਨ, ਜ਼ਮੀਨਾਂ ਦੇ ਵਿੱਚੋਂ ਜਿਹੜੀ ਰੇਤ ਹੈ ਉਹ ਅਸੀਂ ਚੁੱਕਾਂਗੇ ਔਰ ਇਹ ਰੇਤ ਜਿਹੜੀ ਹੈ ਅਸੀਂ ਪ੍ਰਬੰਧ ਕਰਕੇ ਦੇਵਾਂਗੇ ਔਰ ਕਿਸਾਨ ਇਹ ਰੇਤ ਖੁਦ ਚੁਕਵਾਏਗਾ ਔਰ ਠੇਕੇਦਾਰ ਦੇ ਨਾਲ ਖੁਦ ਆਪਣੀ ਡੀਲ ਕਰਕੇ ਆਪਣਾ ਜੋ ਵੀ ਇਹਨਾਂ ਦਾ ਪੈਸੇ ਦਾ ਲੈਣ ਦੇਣ ਹੋਵੇਗਾ ਇਹ ਕਰਨਗੇ। ਇਹਦੇ ਨਾਲ ਜਿੰਨੀ ਵੀ ਆਮਦਨ ਹੋਊਗੀ ਉਹ ਕਿਸਾਨ ਦੇ ਘਰ ਜਾਊਗੀ। ਸਾਡਾ ਕੁਛ ਨਹੀਂ, ਅਸੀਂ ਤਾਂ ਬਸ ਹੈਲਪ ਕਰਨੀ ਆ, ਗੌਰਮੈਂਟ ਨੇ ਹੈਲਪ ਕਰਨੀ ਆ, ਜਿੰਨੀ ਇਹਨਾਂ ਨੂੰ ਹੈਲਪ ਚਾਹੀਦੀ ਹੋਊਗੀ ਇਹਨਾਂ ਦੀ ਰੇਤ ਚੁਕਾਉਣ ਦੇ ਵਿੱਚ। ਸੋ ਅੱਜ ਅਸੀਂ ਇਹ ਪਹਿਲੇ ਦਿਨ ਸ਼ੁਰੂ ਕਰ ਰਹੇ ਹਾਂ, ਕੱਲ੍ਹ ਅਸੀਂ ਹੋਰ ਮਸ਼ੀਨਰੀ ਜਿਹੜੀ ਆ ਉਹ ਲੈ ਕੇ ਆਵਾਂਗੇ। ਸੋ ਮੈਂ ਮਾਨ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ, ਬਹੁਤ ਹੀ ਬਹੁਤ ਧੰਨਵਾਦ ਮਾਨ ਸਾਹਿਬ ਤੁਹਾਡਾ, ਤੁਸੀਂ ਸਾਡੀ ਅਪੀਲ ਸੁਣੀ, ਤੁਸੀਂ ਸਾਰੇ ਪੰਜਾਬ ਦੇ ਕਿਸਾਨਾਂ ਦੀ ਅਪੀਲ ਸੁਣੀ। ਤੁਹਾਡਾ ਧੰਨਵਾਦ ਕਿ ਅਜਨਾਲੇ ਦਾ ਨੁਕਸਾਨ ਹੋਇਆ ਸੀ, ਤੁਸੀਂ ਸਾਡੀ ਅਪੀਲ ਸੁਣ ਕੇ ਇਹ ਪਾਲਿਸੀ ਜਿਹੜੀ ਲਾਗੂ ਕੀਤੀ ਹੈ। ਸੋ ਅੱਜ ਤੋਂ ਅਸੀਂ ਇਹ ਸ਼ੁਰੂਆਤ ਕਰਨ ਲੱਗੇ ਮਾਨ ਸਾਹਿਬ ਤੁਹਾਡੀ ਰਹਿਨੁਮਾਈ ਦੇ ਹੇਠ। ਮੇਰਾ ਖਿਆਲ ਹੈ ਕਿ ਪੰਜਾਬ ਦੇ ਕਿਸਾਨਾਂ ਨੂੰ ਜਿੱਥੇ ਆਪਣੀ ਪੈਲੀ ਕਣਕ ਬੀਜਣ ਲਈ ਤਿਆਰ ਹੋਈ ਮਿਲ ਜੂਗੀ, ਉੱਥੇ ਕੁਝ ਨਾ ਕੁਝ ਉਹਨਾਂ ਨੂੰ ਇਹਦੇ ਨਾਲ ਆਮਦਨ ਵੀ ਹੋਊਗੀ, ਕਿਉਂਕਿ ਕੁਝ ਵਿੱਚ ਮਿੱਟੀ ਆ, ਕੁਝ ਰੇਤ ਹੈ। ਸੋ ਅੱਜ ਅਸੀਂ ਪਹਿਲਾਂ ਰੇਤ ਜਿਹੜੀ ਆ ਉਹ ਚੁੱਕਾਂਗੇ। ਮੈਂ ਇਹ ਤੁਹਾਨੂੰ ਸਾਰਿਆਂ ਨੂੰ ਜਾਣਕਾਰੀ ਜਿਹੜੀ ਦੇਣੀ ਚਾਹੁੰਦਾ ਸੀਗਾ। ਇਹ ਮੈਂ ਬੇਨਤੀ ਕਰੂੰਗਾ ਡਰਾਈਵਰ ਨੂੰ ਚਲਾਓ। ਕੌਣ ਆ? ਡਰਾਈਵਰ ਨੂੰ ਸੱਦੋ, ਚਲਾਓ, ਉਹਨੂੰ ਵੀ ਸੱਦੋ ਮੁੰਡੇ ਨੂੰ ਆਪਣੇ ਨੂੰ, ਟਰਾਲੀ ਵਾਲੇ ਨੂੰ।
ਰਾਘਵ ਚੱਢਾ ਜੀ ਨੇ ਚੰਡੀਗੜ੍ਹ ਤੋਂ ਲੈ ਕੇ ਭੇਜੀ ਆ ਸਾਨੂੰ, ਬਹੁਤ ਬਹੁਤ ਉਹਨਾਂ ਦਾ ਧੰਨਵਾਦ। ਟਰੈਕਟਰ ਵੀ ਨਵਾਂ ਲੈ ਕੇ ਭੇਜਿਆ ਤੇ ਮਸ਼ੀਨ ਵੀ ਨਵੀਂ ਲੈ ਕੇ ਭੇਜੀ ਆ, ਜੇਸੀਬੀ, ਜਿਹਦੇ ਨਾਲ ਅਸੀਂ ਇਹ ਖੁਦਾਈ ਜਿਹੜੀ ਆ ਉਹ ਸ਼ੁਰੂ ਕਰਾਂਗੇ। ਸੋ ਮੈਂ ਸਭ ਦਾ ਧੰਨਵਾਦ ਕਰ
ਆਪਣੀ ਰੇਤ ਕਨਸੈਪਟ ਦੇ ਵਿੱਚ ਜਿਹੜਾ ਕੰਮ ਕੀਤਾ ਜਾ ਰਿਹਾ ਅਜਨਾਲਾ ਵਿਖੇ, ਇਹਦੇ ਬਾਰੇ ਸਰ ਥੋੜ੍ਹਾ ਜਿਹਾ।
ਜਿਹੜਾ ਸੀਐਮ ਮਾਨ ਸਾਹਿਬ ਵਾਲੇ ਵੱਲੋਂ, ਸੀਐਮ ਸਾਹਿਬ ਵੱਲੋਂ ਇੱਕ ਇੰਸਟਰਕਸ਼ਨਸ ਜਾਰੀ ਹੋਈਆਂ ਸੀਗੀਆਂ, ਜਿਹਦਾ ਖੇਤ ਉਹਦੀ ਰੇਤ, ਉਹਦੇ ਤਹਿਤ ਅੱਜ ਅਸੀਂ ਸਾਡੇ ਮਾਨਯੋਗ ਡੀਸੀ ਸਾਹਿਬ ਵੱਲੋਂ ਇਹ ਪਹਿਲੀ ਸ਼ੁਰੂਆਤ ਕੀਤੀ ਗਈ, ਜਿਹਦੇ ਵਿੱਚ ਅਸੀਂ ਪਹਿਲਾ ਟੱਕ ਲਗਾਇਆ। ਤੁਸੀਂ ਇਹ ਦੇਖੋ, ਜਿਹੜੇ ਜ਼ਿਮੀਂਦਾਰ ਸੀਗੇ ਭਰਾ, ਉਹਨਾਂ ਨਾਲ ਟਾਈ ਅਪ ਕਰਕੇ ਉਹਨਾਂ ਦੇ ਖੇਤ ਦੇ ਵਿੱਚ ਜਿਹੜੀ ਰੇਤ ਹੈ ਉਹਨੂੰ ਇਕੱਠਾ ਕਰਕੇ ਦੇ ਰਹੇ ਹਾਂ ਤੇ ਉਹ ਉਹਦਾ ਮਾਲਕ ਹੈ, ਜਿਵੇਂ ਉਹ ਚਾਹੇਗਾ ਉਸ ਹਿਸਾਬ ਨਾਲ ਕਰੇਗਾ।
ਸਰ, ਕਿਹੜੇ ਪਿੰਡ ਕੀਤੀ ਗਈ ਇਹ ਪਹਿਲ?
ਇਹ ਮਾਛੀਵਾਲ ਪਿੰਡ ਜਿਹੜਾ ਸਭ ਤੋਂ ਪਹਿਲਾਂ ਇਫੈਕਟ ਹੋਇਆ ਸੀ ਸਾਡਾ ਫਲੱਡ ਦਾ, ਉੱਥੋਂ ਹੀ ਅਸੀਂ ਸ਼ੁਰੂਆਤ ਕੀਤੀ ਹੈ।
ਠੀਕ। ਸਰ, ਕਿੰਨਾ ਟੋਟਲ ਟੱਕ ਹੈ ਤੇ ਕਿੰਨੀ ਕੁ ਰੇਤ ਚੜ੍ਹੀ ਹੋਈ ਹੈ ਇੱਥੇ?
ਇਹਦੇ ਵਿੱਚ ਦੇਖੋ, 15 ਕਿੱਲੇ ਦਾ ਟੱਕ ਹੈ, ਜਿਸ 'ਚ ਦੋ ਤਿੰਨ ਭਰਾ ਨੇ ਤੇ ਜਿਹੜੀ ਰੇਤ ਹੈਗੀ ਤਕਰੀਬਨ 4-4 ਫੁੱਟ ਦੇ ਕਰੀਬ ਰੇਤਾ ਹੈਗਾ ਤੇ ਰੇਤ ਵੀ ਬੜੀ ਵਧੀਆ।
ਹੂੰ ਹੂੰ
ਇਹ ਬਾਕੀ ਅਸੀਂ ਇਹਨੂੰ ਇਕੱਠੀ ਕਰਕੇ ਟਰਾਲੀ 'ਚ ਪਵਾ ਕੇ ਜਿੱਥੇ ਉਹ ਕਿਸਾਨ ਜ਼ਿਮੀਂਦਾਰ ਚਾਹੇਗਾ ਉੱਥੇ ਲੈ ਕੇ ਜਾਏਗਾ।
ਹੂੰ ਇਹ ਕਿੰਨਾ ਕੁ ਵਧੀਆ ਉਪਰਾਲਾ ਸਮਝਦੇ ਕਿਹੜਾ ਸਰਕਾਰ ਵੱਲੋਂ ਕਿਸਾਨਾਂ ਦੇ ਹੱਕ 'ਚ ਕੀਤਾ ਹੈ?
ਇਹ ਸਰਕਾਰ ਵੱਲੋਂ ਬੜਾ ਵਧੀਆ ਉਪਰਾਲਾ ਜੀ, ਜਿਹੜੀ ਇੰਸਟਰਕਸ਼ਨਸ ਜਾਰੀ ਹੋਈਆਂ ਉਹਦੇ ਤਹਿਤ ਜਿਹਦਾ ਖੇਤ ਉਹਦੀ ਰੇਤ, ਤੇ ਇਹ ਰੇਤ ਉਹਦੀ ਜ਼ਿਮੀਂਦਾਰ ਦੀ ਹੈ, ਆਪੇ ਉਹ ਜੋ ਵੇਚੇ, ਜਿਹੜੇ ਮਰਜ਼ੀ ਭਾਅ ਦੇ ਵੇਚੇ, ਉਹਦੀ ਜ਼ਿੰਮੇਵਾਰੀ ਹੈ, ਉਹਦੇ ਨਾਲ ਹੀ ਉਹਨੂੰ ਫਾਇਦਾ ਹੋਏਗਾ।
ਹੂੰ ਹੂੰ
ਸਰਕਾਰ ਇਹਦੇ ਵਿੱਚ ਨਹੀਂ ਹੈ ਵੀ ਕਿੰਨੇ ਪੈਸੇ 'ਚ, ਸਾਡਾ ਵੀ ਇਹਦੇ 'ਚ ਨਹੀਂ।
ਸਰਕਾਰ ਵੱਲੋਂ ਕੀ ਕੀ ਮਦਦ ਕੀਤੀ ਜਾ ਰਹੀ ਕਿਸਾਨਾਂ ਵੱਲੋਂ?
ਅਸੀਂ ਦੇਖੋ ਜੀ, ਸਾਡੇ ਐਮਪੀ ਸਾਹਿਬ ਨੇ ਰਾਘਵ ਚੱਢਾ ਜੀ, ਉਹਨਾਂ ਵੱਲੋਂ ਇਹ ਡੋਨੇਟ ਕੀਤੀ ਗਈ ਇੱਕ ਜੇਸੀਬੀ ਤੇ ਇੱਕ ਟਰੈਕਟਰ। ਇਸ ਤਰ੍ਹਾਂ ਸਾਡੇ ਐਮਪੀ ਸਾਹਨੀ ਜੀ ਆ, ਉਹਨਾਂ ਨੇ ਵੀ ਐਮਪੀ ਲੈਡ ਵਿੱਚੋਂ ਜਿਹੜਾ ਦਾਨ ਦਿੱਤਾ, ਉਹਨਾਂ ਦੀ ਵੀ ਜਿਹੜੀ ਕੱਲ੍ਹ ਤੋਂ ਸਾਡੇ ਕੋਲ ਆ ਜਾਣਗੇ ਟਰੈਕਟਰ ਟਰਾਲੀਆਂ।
ਹੂੰ
ਤੇ ਇਹ ਸਾਰਾ ਮਸ਼ੀਨਰੀ ਜਿਹੜੀ ਸਾਡੇ ਨੈਸ਼ਨਲ ਹਾਈਵੇ ਦੀ ਵੀ ਨਾਲ ਅਟੈਚ ਕਰਾ ਰਹੇ ਆ, ਮਾਈਨਿੰਗ ਡਿਪਾਰਟਮੈਂਟ ਹੈ, ਇਰੀਗੇਸ਼ਨ ਹੈ ਤੇ ਐਗਰੀਕਲਚਰ ਡਿਪਾਰਟਮੈਂਟ, ਸਾਰੀ ਮਸ਼ੀਨਰੀ ਅਸੀਂ ਇਸੇ ਕੰਮ ਤੇ ਲਗਾਵਾਂਗੇ ਤਾਂ ਜੋ ਕਿਸਾਨ ਦਾ ਭਲਾ ਹੋ ਸਕੇ।
ਹੂੰ ਹੂੰ
ਸਰ, ਹੜ੍ਹਾਂ ਦੀ ਸਥਿਤੀ ਦੇ ਵਿੱਚ ਸੰਸਥਾਵਾਂ ਵੱਲੋਂ ਅੰਮ੍ਰਿਤਸਰ ਪ੍ਰਸ਼ਾਸਨ ਦਾ ਨਿੱਘਾ ਸਵਾਗਤ ਕੀਤਾ ਜਾ ਰਿਹਾ, ਸ਼ਲਾਘਾ ਕੀਤੀ ਜਾ ਰਹੀ ਹੈ, ਉਹਨੂੰ ਕਿਸ ਤਰ੍ਹਾਂ ਵੇਖਦੇ ਹੋ?
ਇਹ ਬੜਾ ਵਧੀਆ ਉਪਰਾਲਾ ਹੈ। ਸਾਡੇ ਪੰਜਾਬ 'ਚ ਲੰਗਰ ਦੀ ਪ੍ਰਥਾ ਪਹਿਲਾਂ ਹੀ ਚੱਲਦੀ ਆ ਰਹੀ ਹੈ। ਸਾਡਾ ਪ੍ਰਸ਼ਾਸਨ ਦਾ ਸਾਥ ਦੇ ਰਹੇ ਨੇ, ਪ੍ਰਸ਼ਾਸਨ ਦੀ ਸਲਾਹ ਨਾਲ ਜਿੱਥੇ ਜਾ ਰਹੇ ਨੇ, ਉਸੇ ਸਦਕਾ ਹੀ ਅਸੀਂ ਸਾਰਿਆਂ ਦੇ ਘਰ ਘਰ ਤੱਕ ਪਹੁੰਚ ਕੀਤੀ ਹੈ ਤੇ ਹਰੇਕ ਬੰਦੇ ਨੂੰ ਅਸੀਂ ਜੋ ਲੁੜਦਾ ਪੁੱਜਦਾ ਰਾਸ਼ਨ ਸੀ ਜਾਂ ਜੋ ਸੀ ਸਾਰਾ ਪਹੁੰਚਾ ਕੇ ਦਿੱਤਾ।
ਸਰ, ਕਿਸਾਨ ਖੁਸ਼ੀ ਹੈਗੀ ਉਹਨਾਂ 'ਚ?
ਧੰਨਵਾਦ ਸਰ।
ਨਹੀਂ, ਪਰਮਾਤਮਾ ਇਹੋ ਜਿਹੀ ਖੁਸ਼ੀ ਤਾਂ ਕਿਸੇ ਨੂੰ ਨਾ ਦੇ ਕਿ ਇੰਨੀ ਬਰਬਾਦੀ ਤੋਂ ਬਾਅਦ ਅਸੀਂ ਇਹ ਕੰਮ ਕਰੀਏ।
ਕੁਛ ਤਾਂ ਹੋਏਗਾ ਨਾ, ਕਿਉਂਕਿ ਝੋਨਾ ਤਾਂ ਮਿੱਟੀ ਹੋ ਗਿਆ ਸੀਗਾ, ਹੁਣ ਰੇਤ ਵੇਚ ਕੇ ਤੇ ਆਪਣਾ ਕੰਮ ਕਰ ਸਕਦੇ।
ਲੇਕਿਨ ਇਹ ਹੈ ਵੀ ਚਲੋ ਕੁਛ ਰੇਤ ਵੇਚ ਕੇ ਸਾਡਾ ਸਿਰਫ ਇੱਕੋ ਉਪਰਾਲਾ ਕਿ ਰੇਤ ਵੇਚ ਕੇ ਅਗਰ ਉਹ ਕਣਕ ਦੀ ਬਿਜਾਈ ਹੋ ਜੇ ਤਾਂ ਇਹਦੇ ਨਾਲ ਕਾਫੀ ਭਰਪਾਈ ਹੋ ਜਾਏਗੀ।
Thank you sir.
Thank you.